ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪ ਕਿਵੇਂ ਹੋਵੋਗੇ? ਠੀਕ ਠਾਕ ਹੋਵੋਗੇ? ਸਵੇਰ ਵਾਲੇ ਕੰਮ ਚੱਲ ਰਹੇ ਸੀ। ਹੁਣ ਦੇਖੋ ਸਵੇਰ ਵੱਜ ਕੇ 11, 10:45, 11, 10:45 ਦਾ ਟਾਈਮ ਹੋ ਗਿਆ। ਆਪਾਂ ਧੋਤੇ ਕੱਪੜੇ। ਅੱਜ ਹੋ ਰਹੀ ਆ ਬੱਦਲ ਜੇ, ਪਰ ਮੀਂਹ ਤਾਂ ਨਹੀਂ ਸਾਡੇ ਪਾਉਂਦਾ। ਕੱਪੜੇ ਧੋ ਕੇ ਆਪਾਂ ਦੇਖੋ ਧਰਤੀ ਤਾਰ, ਇੱਥੋਂ ਧੋਤਾ ਸਾਰਾ ਥਾਂ। ਧੋ ਕੇ ਹੁਣ ਆਪਾਂ ਰਹਿੰਦਾ ਸੀ ਰਸੋਈ ਵਾਲਾ ਕੰਮ ਥੋੜ੍ਹਾ ਜਿਹਾ, ਰਸੋਈ 'ਚ ਜਾਂਦੇ ਹਾਂ ਹੁਣ। ਰਸੋਈ ਵਾਲਾ ਕੰਮ ਉਹ ਤਾਂ ਨਿਬੜੇ ਵਾਂਗੂ ਹੀ ਹੋਇਆ ਪਿਆ ਗਾ। ਜਿਹੜੇ ਬਾਈ ਚੈਨਲ 'ਤੇ ਪਹਿਲੀ ਵਾਰ ਉਹਨੇ ਚੈਨਲ ਨੂੰ ਲਾਇਕ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਹੁਣ ਆਪਾਂ ਪੂੰਝਦੇ ਤੋਂ ਕਾਂਸਾ ਕੂੰਸਾ। ਭੈਣਾਂ ਦੇ ਤਾਂ ਇਹੀ ਨਹੀਂ ਕੰਮ ਸੱਚੀ ਸਾਰਾ ਦਿਨ ਲੋਟ ਆਉਂਦੇ। 11 ਵੱਜ ਗਏ, ਹਜੇ ਮੈਂ ਰੋਟੀ ਨਹੀਂ ਖਾਧੀ। ਰੋਟੀ ਥੋੜ੍ਹਾ ਜਿਹਾ ਨਾ ਮੈਨੂੰ ਜਿੰਨਾ ਚਿਰ ਮੇਰੇ ਕੰਮ ਨਹੀਂ ਹੈ ਨਾ, ਚਾਹੇ ਥੋੜ੍ਹੇ ਆ ਚਾਹੇ ਬਾਹਲੇ ਨੇ, ਮੈਨੂੰ ਵਧੀਆ ਨਹੀਂ ਲੱਗਦੀ ਰੋਟੀ ਉਹਨਾਂ ਟਾਈਮ ਜਿੰਨਾ ਚਿਰ ਮੇਰੇ ਕੰਮ ਨਾ ਨਿਬੜਨ। ਸਾਰਾ ਕੰਮ ਨਿਬੇੜ ਕੇ ਉਦੋਂ ਬਾਅਦ 'ਚ ਮੈਂ ਰੋਟੀ ਖਾਂਦੀ ਹਾਂ ਫਿਰ। ਹੋਰ ਆਪਣਾ ਸਾਰਾ ਝਾੜੂ ਪੋਚਾ ਹੋ ਗਿਆ ਸੀ, ਨਿਬੜ ਗਿਆ ਸੀ ਸਾਰਾ। ਕੱਪੜੇ ਕੁੱਪੜੇ ਆਪਾਂ ਧੋ ਤੇ, ਬਸ ਰਸੋਈ 'ਚ ਰਹਿ ਗਿਆ ਥੋੜ੍ਹਾ ਮੋਟਾ ਜਿਹਾ ਕੰਮ। ਲੱਗ ਜਾਣਗੇ ਹਜੇ 10, 15, 20 ਮਿੰਟ। ਪੋਚਾ ਪੁੱਚਾ ਵੀ ਲਾਉਣਾ ਪੈਂਦਾ। ਦੇਖੋ ਕੇਰਾਂ ਤਾਂ ਮੈਂ ਸਾਰੀ ਕਾਣ ਸੈਲਫ ਪੂੰਝਤੀ ਸੀ। ਸੈਲਫ ਤਾਂ ਮੈਂ ਸਾਰੀ ਸਾਫ਼ ਕਰਤੀ ਬਸ, ਇਹ ਤੇ ਹੁਣ ਉਹ ਕਰਦੀ ਆ ਪੋਚਾ। ਮੱਖੀਆਂ ਦੇਖੋ ਸਾਰੇ, ਮੈਨੂੰ ਤਾਂ ਬਾਹਲੀ ਆਫਤ ਆਉਂਦੀ ਹੈ ਨਾ ਤਾਂ ਮੱਖੀਆਂ ਤੋਂ। ਜੇ ਇੱਕ ਅੱਧੀ ਅੰਦਰ ਵੜ ਜਾਵੇ ਤਾਂ ਨਾ ਸਾਰੀਆਂ ਕੱਢ ਕੇ ਫੇਰ ਗੇਟ ਲਾਉਂਦੀ ਹੁੰਦੀ ਹਾਂ। ਮੈਂ ਨਹੀਂ ਐਂ ਗੇਟ ਲਾਉਂਦੀ ਰਸੋਈ। ਇੱਕ ਮੱਖੀ, ਇੱਕ ਕਿਰਲੀ ਬਹੁਤ ਜ਼ਿਆਦਾ ਅਲਕਤ ਆਉਂਦੀ ਹੈ ਮੈਨੂੰ ਤਾਂ। ਨਾ ਮੈਂ ਕਿਰਲੀ ਰਹਿਣ ਦੇਵਾਂ ਰਸੋਈ 'ਚ, ਕਿਰਲੀ ਨਹੀਂ ਮੈਂ ਕਦੇ ਵੀ ਰਹਿਣ ਦਿੱਤੀ, ਨਾ ਮੈਂ ਅੰਦਰ ਕੋਠੀ 'ਚ ਰਹਿਣ ਦੇਵਾਂ। ਫਿਰ ਤਾਂ ਮੈਂ ਸਾਰੀਆਂ ਚੀਜ਼ਾਂ ਸਾਫ਼ ਕਰਤੀਆਂ ਸੀ। ਮਾੜਾ ਜਿਹਾ ਲਾ ਦਿੰਦਾ ਪੋਚਾ, ਇੰਨੇ ਨਾਲ ਸਾਫ਼ ਜਿਹਾ ਹੋ ਜਾਂਦਾ। ਆਟਾ ਉਟਾ ਜਿਹਾ ਲੱਗਿਆ ਹੁੰਦਾ ਨਾ। ਭੈਣਾਂ ਤਾਂ ਇਹੀ ਨਿਬੜਦੇ ਸਾਰਾ ਦਿਨ, ਕੀ ਕਰੀਏ ਭੈਣ, ਇਹੀ ਕੰਮ।
ਨਾਲੇ ਦੇਖੀ ਸ਼ਾਮ ਨੂੰ ਵੀ ਸਾਫ਼ ਕਰਕੇ ਪੈਂਦੇ ਆ ਗੈਸ ਗੂਸ ਨਾ, ਆਟਾ ਉਟਾ ਜਿਹਾ ਕਦੇ ਨਹੀਂ ਆਏ ਛੱਡਿਆ ਵੀ ਜਿਹੜਾ ਮਾੜਾ ਮੋਟਾ ਕਿਰਦਾ ਕੋਲੇ, ਤਾਂ ਵੀ ਪਤਾ ਨਹੀਂ ਇੰਨਾ ਫੇਰ ਕਰ ਭਰਿਆ ਜਾਂਦਾ। ਚਲੋ ਕੇਰਾਂ ਤਾਂ ਆਪਾਂ ਨਾ ਰਸੋਈ ਦੀ ਸਫਾਈ ਤਾਂ ਜ਼ਰੂਰੀ ਹੁੰਦੀ ਹੈ, ਜਿੱਥੇ ਆਪਾਂ ਖਾਣਾ ਬਣਾਉਂਦੇ ਆ ਹਨਾ, ਉੱਥੋਂ ਤਾਂ ਜ਼ਰੂਰ, ਹਜੇ ਹੋਰ ਭਾਵੇਂ ਕਿਤੇ ਰਹਿ ਜੇ, ਰਸੋਈ ਚੋਂ ਤਾਂ ਜ਼ਰੂਰ ਸਾਫ਼ ਕਰਨਾ ਚਾਹੀਦਾ ਕੇਰਾਂ। ਕੁਛ ਤਾਂ ਹੁਣ ਗਰਮੀ ਵਾਲੀ ਹੈ, ਗਰਮੀ ਕਰਕੇ ਨਾ ਜੀ ਨਹੀਂ ਕਰਦਾ ਹਜੇ ਸਾਫ਼ ਸਫਾਈ ਨੂੰ ਕਰਿਆ ਕਰਾਂ ਮੈਂ। 10 ਦਿਨਾਂ ਨੂੰ ਠੰਡ ਜਿਹੀ ਹੋ ਜੂਗੀ, ਫਿਰ ਤਾਂ ਸਾਰਾ ਕੇਰਾਂ ਸਫਾਈ ਕਰ ਦਾਂਗੇ, ਚਲੋ ਫਿਰ ਵਧੀਆ ਠੀਕ ਰਹੂ। ਆਪਾਂ ਕਣਸ ਕਰਤੀ ਸਾਫ਼, ਹੁਣ ਆਪਣਾ ਰਹਿ ਗਿਆ ਥੱਲੇ ਥੱਲੇ ਪੋਚਾ, ਥੱਲੇ ਆਪਾਂ ਬਸ ਲਾਉਂਦੇ ਹਾਂ। ਕੱਲ੍ਹ ਮੰਗਾਇਆ ਸੀ ਮੈਂ ਘਿਓ, ਡੱਬੇ 'ਚ ਪਾਇਆ ਨਹੀਂ ਹੈਗਾ, ਫਰਿੱਜ 'ਚ ਧਰਤਾ, ਫਰਿੱਜ 'ਚ ਹੋ ਗਿਆ ਬਾਹਲਾ ਕਰੜਾ। ਕਰਕੇ ਮੈਂ ਸਵੇਰੇ ਹੁਣ ਕੱਢਿਆ, ਬਾਹਲਾ ਅਸੀਂ ਤਾਂ ਨਹੀਂ ਲਿਆਉਂਦੇ ਹੈਗੇ, ਅਸੀਂ ਬਹੁਤ ਘੱਟ ਵਰਤਦੇ ਹਾਂ ਘਿਓ, ਵਰਤਦੇ ਨਹੀਂ ਹੈਗੇ। ਚਲੋ ਨਾ ਕਈ ਵਾਰ ਲੋੜ ਪੈ ਜਾਂਦੀ ਹੈ ਵੀ ਪਰ ਲਿਆ ਕੇ ਰੱਖਦੇ ਹਾਂ ਅਸੀਂ, ਥੋੜ੍ਹਾ ਜਿਹਾ ਲਿਆ ਕੇ ਰੱਖਦੇ ਹੁੰਦੇ ਹਾਂ। ਅਸੀਂ ਦੇਸੀ ਵਰਤਦੇ ਹਾਂ ਜਾਂ ਬਸ ਤੇਲ 'ਚ ਵੀ ਸਰ੍ਹੋਂ ਦਾ ਤੜਕਾ, ਸਰ੍ਹੋਂ ਤੇਲ ਦਾ ਤੜਕਾ ਲਾਉਂਦੇ ਹਾਂ। ਬਸ ਖਾਣ ਪੀਣ ਨੂੰ ਦੇਸੀ ਵਰਤ ਲੈਂਦੇ ਹਾਂ। ਲਿਆ ਕੇ ਜ਼ਰੂਰ ਰੱਖਦੇ ਹਾਂ ਕਿੱਲੋ ਸਾਰਾ, ਹੈ ਨਾ। ਲੋੜ ਪੈ ਜਾਂਦੀ ਹੈ ਕਈ ਵਾਰ, ਕੋਈ ਚੀਜ਼ ਵੱਧ ਬਣਾਉਣੀ ਪੈ ਜਾਂਦੀ ਹੈ, ਫਿਰ ਦੇਸੀ ਦੀ ਖਪਤ ਵੱਧ ਹੋਣ ਲੱਗ ਜਾਂਦੀ ਹੈ। ਇਹ ਮੈਂ ਫਰਿੱਜ 'ਚ ਰੱਖਤਾ, ਫਰਿੱਜ 'ਚ ਕਰੜਾ ਹੋ ਗਿਆ। ਲਿਫਾਫਾ ਸਵੇਰ ਦਾ ਕੱਢਿਆ ਹੋਇਆ, ਹਜੇ ਹੁਣ ਜਾ ਕੇ ਕਿਤੇ ਮਾੜਾ ਜਿਹਾ ਹੋਇਆ। ਮੌਸਮ ਤਾਂ ਸਾਡੇ ਮੀਂਹ ਵਾਲਾ ਹੋ ਰਿਹਾ, ਕੱਲ੍ਹ ਵੀ ਮੌਸਮ ਮੀਂਹ ਵਾਲਾ ਸੀ, ਪਰ ਮੀਂਹ ਨਹੀਂ ਆਇਆ ਹੈਗਾ ਕੱਲ੍ਹ ਵੀ, ਤੇ ਅੱਜ ਵੀ ਐਵੇਂ ਹੋ ਰਿਹਾ, ਹੁਣ ਬੱਦਲ ਜਿਹੇ ਹੋ ਰਹੇ ਨੇ, ਧੁੱਪ ਨਹੀਂ ਹੈਗੀ। ਕੇਰਾਂ ਡੱਬਾ ਭਰ ਕੇ ਰੱਖ ਦਿੰਦੇ ਹਾਂ ਨਾ। ਲਿਫਾਫੇ 'ਚ ਤਾਂ ਇਹਦਾ ਰਿਸਕ ਹੀ ਹੁੰਦਾ, ਜੇ ਫਰਿੱਜ 'ਚ ਧਰ ਦਾਂਗੇ ਕਰੜਾ ਹੋ ਜਾਊਗਾ, ਜੇ ਬਾਹਰੇ ਧਰ ਦਾਂਗੇ ਤਾਂ ਸਾਰਾ ਪਿਘਲ ਜੂਗਾ।
ਬਸ ਇਹ ਤੋਂ ਬਾਅਦ ਆਪਾਂ ਲਾ ਕੇ ਰਸੋਈ 'ਚ ਪੋਚਾ ਰੋਟੀ ਰੂਟੀ ਖਾਂਦੇ ਹਾਂ। ਚਲੋ ਕੇਰਾਂ ਆਪਾਂ ਡੱਬਾ ਭਰਤਾ। ਇਹਨੂੰ ਆਪਾਂ ਨਾ ਫੇਰ ਮਾੜਾ ਜਿਹਾ, ਇਹ ਠੰਡਾ ਬਾਹਲਾ ਹੋਇਆ ਪਿਆ, ਮਾੜਾ ਜਿਹਾ ਇਹਨੂੰ ਗੈਸ 'ਤੇ ਗਰਮ ਕਰਕੇ ਕਿਸੇ ਹੋਰ ਕੌਲੀ ਬਾਟੀ 'ਚ ਕੱਢ ਲਾਂਗੇ ਕੇਰਾਂ ਤਾਂ ਇਹ ਭਰ ਕੇ। ਪਹਿਲਾਂ ਮੈਂ ਫਰਿੱਜ ਲੋਟ ਕਰਨ ਲੱਗੀ, ਫਰਿੱਜ ਸਮਾਰਨ ਲੱਗੀ ਨਾ, ਫਰਿੱਜ 'ਚ ਬਾਹਲਾ ਹੋ ਰਿਹਾ ਸੀ। ਰਾਤ ਮੈਥੋਂ ਪਾਣੀ ਡੁੱਲ ਗਿਆ ਵਿੱਚ। ਅੱਜ ਪਹਿਲਾਂ ਮੈਨੂੰ ਆਏਂ ਹੋ ਗਿਆ, ਮੈਂ ਫਰਿੱਜ ਸਮਾਰਾਂ। ਸਾਰਾ ਦਿਨ ਨਹੀਂ ਭੈਣੇ, ਭੈਣਾਂ ਦੇ ਤਾਂ ਕੰਮ ਨਿਬੜਦੇ। ਜੇ ਆਪਾਂ ਸਾਰਾ ਦਿਨ ਨਾ ਬੈਠੀਏ, ਦੇਖੀ ਸਾਰਾ ਦਿਨ ਨਾ ਕੰਮ ਨਿਬੜਨਾ। ਚਲ ਘਿਓ ਦਾ ਤਾਂ ਨਿਬੜਿਆ, ਕਣਸਾਂ ਕੁਣਸਾਂ ਪੂੰਝਤੀਆਂ, ਲਿਫਾਫਾ ਜਿਹਾ ਫਿਰ ਗਰਮ ਕਰਕੇ ਪਾ ਦਾਂਗੇ। ਇੱਧਰ ਰਹਿੰਦਾ ਹਜੇ ਮੇਰਾ ਬਰਾਂਡੇ 'ਚ, ਮੂਹਰਲੇ 'ਚ ਝਾੜੂ ਲਾਉਣ ਵਾਲਾ, ਝਾੜੂ ਲਾਉਂਦੀ ਹਾਂ ਹੁਣ ਮੈਂ। ਝਾੜੂ ਲਾ ਕੇ ਚਲੋ ਫਿਰ ਦੇਵਾਂਗੇ ਪੋਚੇ ਦਾ ਕੰਮ ਨਿਬੇੜ। ਸਵੇਰੇ ਤਾਂ ਇਹ ਆਪਾਂ ਸੁੰਬਰ ਨੇ, ਫਿਰ ਵੀ ਨਾ ਰੇਤਾ ਜਿਹਾ ਆਈ ਜਾਂਦਾ ਪੈਰਾਂ 'ਚ ਉਵੇਂ ਦਾ। ਚਲੋ ਕੇਰਾਂ ਹੁਣ ਸਾਫ਼ ਕਰਕੇ ਝਾੜੂ ਲਾ ਗਈ, ਪੋਚਾ ਲਾ ਲਾਂ।
ਚਲੋ ਜੀ, ਹੁਣ ਆਪਾਂ ਨਾ ਰਸੋਈ ਚੋਂ ਕੱਢ ਕੇ ਝਾੜੂ ਲਾਉਂਦੇ ਹਾਂ, ਕੇਰਾਂ ਪੋਚਾ ਨਾ ਉਰੇ ਬਰਾਂਡੇ 'ਚ ਨਾ ਰਸੋਈ 'ਚ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਨਵੇਂ ਹੋਰ ਬਲੌਗ ਨਾਲ। ਵੀਡੀਓ ਜ਼ਰੂਰ ਦੇਖਿਆ ਕਰੋ ਸਾਰੀ, ਵਿੱਚੋਂ ਉਹ ਨਾ ਕਰਿਆ ਕਰੋ ਸਕਿੱਪ। ਇੱਕ ਗਰਮੀ ਬਾਹਲੀ ਜ਼ਿਆਦਾ ਗਰਮੀ ਨਹੀਂ, ਸੋਹਣੇ ਬਲੌਗ ਬਣਾਇਆ ਕਰੀਏ। ਸਿਆਲ 'ਚ ਹੁਣ ਨਾ ਵਧੀਆ ਵਧੀਆ ਬਲੌਗ ਲੈ ਕੇ ਆਇਆ ਕਰਾਂਗੇ। ਗਰਮੀ ਕਰਕੇ ਬਸ ਜੀ ਨਹੀਂ ਕਰਦਾ ਹੈਗਾ ਬਣਾਉਣ ਨੂੰ। ਚਲੋ ਅੱਜ ਆਪਾਂ ਕਰਦੇ ਹਾਂ ਇੱਥੇ ਵੀਡੀਓ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।